ਅੱਜ ਆਪਾਂ ਘਰ ਵਿੱਚ ਬਣਾਇਆ ਜੀ ਆਲੂ ਦਹੀਂ ਵੜੇ ਦੀ ਮਜ਼ੇਦਾਰ ਰੈਸਿਪੀ। ਇਹ ਬਹੁਤ ਹੀ ਸਵਾਦ ਬਣਦੀ ਤੇ ਬਹੁਤ ਛੇਤੀ ਬਣ ਜਾਂਦੀ ਹੈ। ਇਹ ਕਿਵੇਂ ਬਣਦੀ ਹੈ, ਅੱਗੇ ਵੀਡੀਓ ਵਿੱਚ ਤੁਸੀਂ ਵੇਖੋ।
ਵੀਡੀਓ ਦੇਖਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਸਨੈਕਸ ਜੋ ਬਹੁਤ ਹੀ ਜਲਦੀ ਬਣ ਜਾਂਦੇ ਆ ਤੇ ਬਹੁਤ ਹੀ ਇਹ ਪੁਰਾਣੇ ਸਨੈਕਸ ਆ। ਪਹਿਲਾਂ ਪਹਿਲਾਂ ਜ਼ਮਾਨਾ ਸੀ ਜਦੋਂ ਤਾਰ ਵਾਲੇ ਫੋਨ ਹੁੰਦੇ ਸੀ, ਅੱਜ ਕੱਲ੍ਹ ਜ਼ਮਾਨਾ ਚੱਲਿਆ ਨੈੱਟ ਦਾ ਤੇ ਆਪਣੇ ਮੋਬਾਈਲਾਂ ਦਾ। ਪਹਿਲਾਂ ਤਾਰ ਵਾਲੇ ਫੋਨ ਚੱਲਦੇ ਹੁੰਦੇ ਸੀ। ਉਸ ਟਾਈਮ ਤੇ ਜਦੋਂ ਆਪਾਂ ਰੈਸਿਪੀ ਕੋਈ ਬਣਾਉਣੀ ਤੇ ਉਹ ਰੈਸਿਪੀ ਬਣਾਉਣ ਦੀ ਬੁੱਕ ਆਪਾਂ ਨੂੰ, ਕਿਤਾਬ ਆਪਾਂ ਨੂੰ ਬੁੱਕ ਸਟਾਲ ਤੋਂ ਜਾਂ ਬੱਸ ਅੱਡੇ ਤੋਂ ਮਿਲਦੀ ਹੁੰਦੀ ਸੀ। ਤੇ ਮੇਰੀ ਭੈਣ ਨੂੰ ਬੜਾ ਸ਼ੌਂਕ ਸੀ ਇਸ ਚੀਜ਼ ਦਾ ਵੀ ਆਪਾਂ ਨਵੀਂ ਨਵੀਂ ਚੀਜ਼ ਕੋਈ ਲਿਆ ਕੇ ਬਣਾਈਏ ਜਾਂ ਨਵੀਂ ਕੋਈ ਚੀਜ਼ ਸਿੱਖੀਏ। ਤੇ ਉਹਨਾਂ ਨੇ ਨਾ ਇੱਕ ਕਿਤਾਬ ਲਿਆਂਦੀ, ਰਸੋਈ ਘਰ ਕਰਕੇ ਨਾਂ ਸੀ ਉਹਦਾ ਕਿਤਾਬ ਦਾ। ਉਹਦੇ ਵਿੱਚ ਉਹ ਸਨੈਕਸ ਮੈਂ ਵੀ ਪੜ੍ਹੇ ਸੀ, ਉਦੋਂ ਅਸੀਂ ਬਣਾਏ ਸੀ। ਉਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਤੇ ਅੱਜ ਜਦੋਂ ਬਰਸਾਤ ਹੁੰਦੀ ਹੈ, ਦਿਲ ਕਰਦਾ ਕੋਈ ਤਰੀ ਚੀਜ਼ ਖਾਣ ਨੂੰ, ਕੋਈ ਕਰਾਰੀ ਚੀਜ਼ ਖਾਣ ਨੂੰ। ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਇਸ ਵੀਡੀਓ ਵਾਸਤੇ ਆਪਾਂ ਨੂੰ ਕੋਈ ਜ਼ਿਆਦਾ ਸਮਾਨ ਦੀ ਲੋੜ ਨਹੀਂ ਆ। ਜਿਹੜਾ ਜਿਹੜਾ ਸਮਾਨ ਚਾਹੀਦਾ ਹੁੰਦਾ, ਉਹ ਸਮਾਨ ਘਰੇ ਹੀ ਯੂਜ਼ ਹੁੰਦਾ ਵਾ, ਘਰੇ ਹੀ ਉਹ ਅਵੇਲੇਬਲ ਹੁੰਦਾ, ਘਰੇ ਹੀ ਉਪਲਬਧ ਹੁੰਦਾ ਵਾ। ਤੇ ਆਜੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਖਾਲੀ ਡੋਂਗਾ ਲੈ ਲਿਆ। ਇਹਦੇ ਵਿੱਚ 2 ਚਮਚ ਪਾਵਾਂਗੇ ਆਪਾਂ ਕੌਰਨ ਫਲੋਰ ਦੇ। ਜੇ ਤੁਹਾਡੇ ਕੋਲ ਮੈਦਾ ਹੈਗਾ, ਤੁਸੀਂ ਮੈਦਾ ਵੀ ਲੈ ਸਕਦੇ ਜੇ। ਜੇ ਤੁਹਾਡੇ ਕੋਲ ਅਰਾਰੋਟ ਹੈਗਾ, ਤੁਸੀਂ ਅਰਾਰੋਟ ਵੀ ਲੈ ਸਕਦੇ ਜੇ। ਸਾਰਿਆਂ ਦਾ ਇੱਕੋ ਹੀ ਕੰਮ ਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਥੋੜ੍ਹਾ ਜਿਹਾ ਲੂਣ, ਸਵਾਦ ਅਨੁਸਾਰ ਇਹਦੇ ਵਿੱਚ ਲੂਣ ਪਾ ਦਾਂਗੇ ਆਪਾਂ। ਉਸ ਤੋਂ ਬਾਅਦ ਵਿੱਚ ਪਾ ਦਾਂਗੇ ਆਪਾਂ ਤਿੱਖੇ ਵਾਸਤੇ ਤੇ 1 ਚਮਚ ਪਾ ਦਾਂਗੇ ਜੀ ਚਿਲੀ ਫਲੇਕਸ। ਨਾਲ ਤੁਹਾਡੇ ਘਰ 'ਚ ਲਾਲ ਮਿਰਚਾਂ ਹੈਗੀਆਂ ਤੇ ਤੁਸੀਂ ਉਹ ਵੀ ਕੁੱਟ ਕੇ ਲੈ ਸਕਦੇ ਜੇ, ਤੇ ਜੇ ਚਿਲੀ ਫਲੇਕਸ ਹੈਗੇ ਆ, ਤੁਸੀਂ ਉਹ ਵੀ ਲੈ ਸਕਦੇ ਜੇ। ਇਹਦਾ ਕੰਮ ਆ ਥੋੜ੍ਹਾ ਕਰਾਰਾ ਕਰਨ ਦਾ, ਤੇ ਉਹਦਾ ਲੂਣ ਦਾ ਕੰਮ ਆ ਬਸ ਵੀ ਥੋੜ੍ਹਾ ਜਿਹਾ ਚੀਜ਼ ਸਵਾਦ ਲੱਗਦੀ ਖਾਣ 'ਚ। ਬਸ ਇਹ ਦੋ ਤਿੰਨ ਚੀਜ਼ਾਂ 'ਚ ਪੈਂਦੀਆਂ। ਤੇ ਇਹਦੇ 'ਚ ਹੁਣ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਇਹਦਾ ਆਪਾਂ ਘੋਲ ਤਿਆਰ ਕਰ ਲੈਂਦੇ ਆ। ਬੜੇ ਸੌਖੇ ਤਰੀਕੇ ਨਾਲ ਚੀਜ਼ ਬਣ ਜਾਂਦੀ ਹੈ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਘੋਲ ਤਿਆਰ ਕਰਨਾ ਇਹਦਾ। ਘੋਲ ਜ਼ਿਆਦਾ ਪਤਲਾ ਨਹੀਂ ਤਿਆਰ ਕਰਨਾ, ਸੰਘਣਾ ਜਿਹੀ ਪੇਸਟ ਜਿਹੀ ਨਹੀਂ ਬਣਾਉਣੀ, ਤੇ ਥੋੜ੍ਹਾ ਜਿਹਾ ਥਿੱਕ ਜਿਹਾ ਚਾਹੀਦਾ ਜਿਹਦੀ ਕੋਟਿੰਗ ਜਿਹੀ ਹੋ ਸਕੇ। ਓਨਾ ਕੁ ਆਪਾਂ ਘੋਲ ਤਿਆਰ ਕਰਨਾ ਵਾ ਕਿ ਉਹਦੀ ਕੋਟਿੰਗ ਜਿਹੀ ਹੋ ਸਕੇ ਤੇ ਸੰਘਣਾ ਵੀ ਨਾ ਬਣੇ। ਇਹ ਘੋਲ ਆਪਾਂ ਤਿਆਰ ਕਰ ਲਿਆ, ਇਸ ਤਰੀਕੇ ਦਾ ਘੋਲ ਚਾਹੀਦਾ। ਵੇਖੋ, ਚਮਚੇ ਤੇ ਕੋਟਿੰਗ ਹੋ ਰਹੀ ਆ। ਇੰਨਾ ਕੁ ਆਪਾਂ ਇਹਦਾ ਪਤਲਾ ਕਰਨਾ ਵਾ, ਜ਼ਿਆਦਾ ਪਤਲਾ ਨਹੀਂ ਕਰਨਾ। ਤੇ ਹੁਣ ਆਪਾਂ ਇਹਦੇ ਅਗਲੇ ਸਟੈਪ ਵੱਲ ਵਧਦੇ ਹਾਂ। ਤੇ ਹੁਣ ਆਪਾਂ ਗੈਸ ਬਾਲ ਲੈਂਦੇ ਆ। ਇਸ ਉੱਪਰ ਰੱਖਾਂਗੇ ਆਪਾਂ ਪੈਨ, ਇਹਦੇ ਵਿੱਚ ਪਾ ਦਾਂਗੇ ਆਪਾਂ ਤੇਲ, ਸਰੋਂ ਦਾ ਤੇਲ। ਜ਼ਿਆਦਾ ਨਹੀਂ ਲੈਣਾ, ਇਹਨੂੰ ਆਪਾਂ ਸ਼ੈਲੋ ਫਰਾਈ ਕਰਨਾ। ਤੇਲ ਆਪਣਾ ਗਰਮ ਹੋ ਗਿਆ ਤੇ ਇੱਧਰ ਲਏ ਆਪਾਂ ਪੰਜ ਆਲੂ ਤੇ ਇਹਦੇ ਨਾਲ ਆਪਾਂ ਬਣਾਵਾਂਗੇ ਵੜੇ, ਜਿਹਨੂੰ ਆਪਾਂ ਪੰਜਾਬੀ ਟਿੱਕੀਆਂ ਵੀ ਬੋਲ ਦਿੰਦੇ ਆ। ਇਸ ਤਰੀਕੇ ਨਾਲ ਆਪਾਂ ਆਲੂ ਲੈਣਾ ਤੇ ਐ ਨੱਪ ਦੇਣਾ ਇਹਨੂੰ ਬਸ।
ਇਸ ਤਰੀਕੇ ਦਾ ਵੜਾ ਬਣਾ ਲੈਣਾ ਤੇ ਇਹਨੂੰ ਨਾਲ ਦੀ ਨਾਲ ਡਿਪ ਕਰਾਂਗੇ ਇਹਦੇ ਵਿੱਚ। ਬਹੁਤ ਹੀ ਜਲਦੀ ਬਣ ਜਾਂਦੇ ਤੇ ਬਹੁਤ ਹੀ ਸਵਾਦ ਬਣਦੇ, ਇੱਕ ਅਲੱਗ ਕਿਸਮ ਦੇ ਸਨੈਕਸ ਬਣ ਜਾਂਦੇ ਆ। ਜਦੋਂ ਵੀ ਤੁਹਾਡੇ ਘਰ ਕੋਈ ਮਹਿਮਾਨ ਆਉਂਦਾ, ਤੁਸੀਂ ਉਹਨੂੰ ਬਣਾ ਕੇ ਖਵਾਓ, ਨਾਲੇ ਉਹ ਪੁੱਛਣਗੇ ਕਿਵੇਂ ਬਣੇ ਆ, ਨਾਲੇ ਇੰਨੇ ਸਵਾਦ, ਤੁਹਾਡੀ ਤਾਰੀਫ ਕਰਨਗੇ। ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਆਪਾਂ। ਇਸੇ ਤਰੀਕੇ ਨਾਲ ਦੂਜਾ ਲਵਾਂਗੇ, ਹਲਕੇ ਹੱਥਾਂ ਨਾਲ ਮਸਲ ਕੇ। ਕੋਈ ਮਸਾਲਾ ਮਿਕਸ ਕਰਨ ਦੀ ਲੋੜ ਨਹੀਂ, ਕੋਈ ਆਲੂ ਮਿਕਸ ਕਰਨ ਦੀ ਲੋੜ ਨਹੀਂ, ਤੇ ਇੰਨੀ ਜ਼ਿਆਦਾ ਸਵਾਦ ਚੀਜ਼ ਬਣਦੀ ਨਾ ਇਹ। ਇੱਕ ਵਾਰੀ ਜਿੰਨੇ ਸੌਖੇ ਪਏ, ਆਪਾਂ ਓਨੇ ਹੀ ਪਾਵਾਂਗੇ। 5 ਮਿੰਟ ਹੋ ਗਏ ਆਪਣੇ ਆਲੂ ਸੇਕਦਿਆਂ ਨੂੰ। ਆਲੂ ਦੇ ਜਿਹੜੇ ਵੜੇ ਬਣਾਏ ਆ, ਇਹਨਾਂ ਨੂੰ ਆਪਾਂ, ਹਾਂ, ਦੇਖੋ ਕਿੰਨੇ ਵਧੀਆ ਬਣੇ ਆ। ਬਿਲਕੁਲ ਘੱਟ ਸੇਕ ਤੇ ਬਣਾਉਣੇ ਤਾਂ ਜੋ ਅੰਦਰ ਤੱਕ ਪੱਕ ਸਕਣ। ਆ ਬਾਅਦ ਚ ਪਾਇਆ, ਇਹਨੂੰ ਬਾਅਦ ਚ ਥੋੜਾ ਪੱਕ ਲੈਣ ਦਿੰਦੇ ਆਪਾਂ। ਇਹ ਵੀ ਆਪਣਾ ਪੱਕ ਗਿਆ ਥੱਲਿਓਂ, ਕਿੰਨੇ ਵਧੀਆ ਤਿਆਰ ਹੋਏ ਆ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਲਟ ਪਲਟ ਕੇ ਗੋਲਡਨ ਹੋਣ ਤੱਕ ਪਕਾਵਾਂਗੇ। ਤੇ ਦੇਖੋ ਕਿੰਨਾ ਵਧੀਆ ਕਲਰ ਆਇਆ। ਇਹਨਾਂ ਦੇ ਪਾਸੇ ਚੇਂਜ ਕਰ ਕਰਕੇ ਮੈਂ ਪਕਾ ਲਿਆ। ਦੇਖੋ ਟਿੱਕੀ ਵਾਂਗੂ ਬਣੇ ਨਾ। ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢ ਲਾਂਗੇ ਤੇਲ ਚੋਂ। ਪਹਿਲਾਂ ਹੀ ਬਹੁਤ ਘੱਟ ਤੇਲ 'ਚ ਪੱਕੇ ਆ, ਇਹਨਾਂ 'ਚ ਬਹੁਤ ਘੱਟ ਤੇਲ ਆ। ਜਿਹੜਾ ਮਾੜਾ ਮੋਟਾ ਹੈਗਾ ਉਹ ਇਹਨਾਂ ਟਿਸ਼ੂ ਪੇਪਰ ਨੇ ਆਪਣੇ ਅੰਦਰ ਸੋਖ ਲੈਣਾ। ਕਿੰਨਾ ਤੇਲ ਬਚ ਗਿਆ, ਪਾਇਆ ਵੀ ਥੋੜਾ ਹੀ। ਤੇ ਇਸ ਤਰੀਕੇ ਨਾਲ ਆਪਾਂ ਬਾਕੀ ਵੀ ਰਹਿੰਦੇ ਪਕਾ ਲਾਂਗੇ। ਤੇ ਲਓ ਜੀ, ਆਪਣਾ ਦੂਜਾ ਪੋਰ ਵੀ ਬਣ ਗਿਆ ਤੇ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਆਂ। ਤੇ ਹੁਣ ਆਪਾਂ ਇਹਦੀ ਪਲੇਟਿੰਗ ਕਰਦੇ ਆਂ। ਆਲੂ ਦੇ ਵੜੇ ਆਪਾਂ ਬਣਾ ਲਏ ਆ ਜੀ। ਹੁਣ ਇਹਦੇ ਅਗਲੇ ਸਟੈਪ ਵੱਲ ਵਧਦੇ ਆਂ, ਉਹ ਆ ਪਲੇਟਿੰਗ ਦਾ। ਉਹਦੇ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਆਜੋ ਇੱਕ ਵਾਰੀ ਵੇਖੀਏ। ਬਿਲਕੁਲ ਸੰਘਣਾ ਦਹੀਂ ਚਾਹੀਦਾ ਇਸ ਤਰੀਕੇ ਦਾ ਕੋਈ। ਜੇ ਤੁਹਾਡੇ ਕੋਲ ਸੰਘਣਾ ਦਹੀਂ ਨਹੀਂ ਹੈਗਾ ਤੇ ਤੁਸੀਂ 2 ਮਿੰਟ ਦਹੀਂ ਨੂੰ ਪੋਣੇ ਦੇ ਵਿੱਚ ਵਲੇਟ ਕੇ ਰੱਖ ਸਕਦੇ ਜੇ, ਤਾਂ ਜੋ ਉਹਦਾ ਵਾਧੂ ਪਾਣੀ ਬਾਹਰ ਨਿਕਲ ਜੇ। ਬਿਲਕੁਲ ਸੰਘਣਾ ਦਹੀਂ ਚਾਹੀਦਾ ਵੜਿਆਂ ਵਾਸਤੇ। ਤੇ ਇਹਦੇ ਵਿੱਚ ਆਪਾਂ ਪਾ ਲਾਂਗੇ 2 ਚਮਚ ਇਹ ਖੰਡ ਦੇ, ਇਹ ਬਰੀਕ ਕਰਕੇ ਲਈ ਖੰਡ, ਇਹਦੇ ਪਾ ਲਾਂਗੇ। ਤੇ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਾਲਾ ਨਮਕ, ਬਸ ਇੰਨਾ ਕੁ ਪਾਵਾਂਗੇ। ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ।
ਦਹੀਂ ਆਪਣਾ ਤਿਆਰ ਆ। ਇਸ ਤਰੀਕੇ ਦਾ ਕੋਈ ਦਹੀਂ ਚਾਹੀਦਾ ਆਪਾਂ ਨੂੰ ਸੰਘਣਾ ਜਿਹਾ, ਤੇ ਇਹਦੇ ਵਿੱਚ ਕੋਈ ਡਲੀ ਨਹੀਂ ਚਾਹੀਦੀ, ਬਿਲਕੁਲ ਦਹੀਂ ਨੂੰ ਆਪਾਂ ਫੈਂਟ ਲੈਣਾ। ਜਿਹੋ ਜਿਹਾ ਦਹੀਂ ਭੱਲੇ ਦਾ ਦਹੀਂ ਹੁੰਦਾ, ਉਸ ਤਰੀਕੇ ਦਾ ਆਪਾਂ ਨੂੰ ਦਹੀਂ ਚਾਹੀਦਾ। ਇਹਨੂੰ ਸਾਈਡ ਤੇ ਕਰ ਲਾਂਗੇ। ਲਵਾਂਗੇ ਪਲੇਟ, ਇਹਦੇ ਵਿੱਚ ਰੱਖਾਂਗੇ ਆਪਾਂ ਦੋ ਤਿੰਨ ਵੜੇ ਇਸ ਤਰੀਕੇ ਨਾਲ, ਤੇ ਇਹਦੇ ਉੱਤੇ ਪਾਵਾਂਗੇ ਆਪਾਂ ਹੁਣ ਦਹੀਂ। ਇਹ ਆ ਦਹੀਂ ਵੜੇ। ਬਿਲਕੁਲ ਥਿੱਕ ਦਹੀਂ ਚਾਹੀਦਾ ਇਸ ਤਰੀਕੇ ਦਾ, ਪਤਲਾ ਦਹੀਂ ਤੇ ਨਹੀਂ ਚੱਲਦਾ। ਇਹਦੇ ਉੱਤੇ ਪਾ ਦਾਂਗੇ ਆਪਾਂ ਲਾਲ ਚਟਨੀ। ਇਹ ਆਲੂ ਬੁਖਾਰੇ ਦੀ ਚਟਨੀ ਅਸੀਂ ਘਰੇ ਬਣਾਈ ਆ। ਜੇ ਤੁਹਾਨੂੰ ਵੀਡੀਓ ਚਾਹੀਦੀ ਹੋਈ ਤੇ ਤੁਸੀਂ ਕਮੈਂਟ ਜ਼ਰੂਰ ਕਰਿਓ, ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਾਲ ਹੀ ਪਾ ਦਾਂਗੇ ਪੁਦੀਨੇ ਦੀ ਚਟਨੀ। ਇਹ ਆਮ ਹੀ ਘਰ 'ਚ ਬਹੁਤ ਵਧੀਆ ਤਿਆਰ ਹੋ ਜਾਂਦੀ ਹੈ ਪੁਦੀਨੇ ਤੇ ਲਸਣ ਦੀ ਚਟਨੀ। ਤੇ ਪਾ ਦਾਂਗੇ ਆਪਾਂ ਇੱਕ ਹੋਰ ਚੀਜ਼, ਇਹ ਵੇਸਣ ਦੇ ਸੇਵ ਆ। ਤੇ ਥੋੜ੍ਹਾ ਜਿਹਾ ਹੋਰ ਦਹੀਂ, ਇਹਨੂੰ ਹੋਰ ਸੰਘਣਾ ਬਣਾਉਣ ਵਾਸਤੇ। ਉੱਤੇ ਪਾ ਦਾਂਗੇ ਤੇ ਭੁੰਨਿਆ ਹੋਇਆ ਜੀਰਾ, ਉੱਤੇ ਪਾ ਦਾਂਗੇ ਤੇ ਚਾਟ ਮਸਾਲਾ, ਇੱਕ ਨਾਲ ਰੱਖ ਦਾਂਗੇ ਚਮਚ। ਤੇ ਲਓ ਜੀ, ਆਪਣੀ ਪਲੇਟ ਤਿਆਰ ਆ। ਤੇ ਵੇਖੋ ਕਿੰਨੀ ਵਧੀਆ ਤਿਆਰ ਹੋਈ ਆ। ਇਹ ਤੁਹਾਡੇ ਵਾਸਤੇ ਆ ਪਲੇਟ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।